ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਰਹੂਗਾ ਆਪਣਾ, ਜਿਵੇਂ ਕਿ ਤੁਹਾਨੂੰ ਆਪਾਂ ਲੜੀਵਾਰ ਸੀਰੀਜ਼ ਬੁੱਲਾਂ ਨਾਲ ਜਾਣੂ ਕਰਵਾ ਰਹੇ ਹਾਂ, ਉਸੇ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਦਾ ਜੀ ਵਿਸ਼ਾ ਆਪਣਾ ਸੈਗ ਕੰਪਨੀ ਦਾ ਬੁੱਲ ਹੋਊਗਾ ਜੀ, ਟੌਪ ਦਾ ਬੁੱਲ 50365, ਠੀਕ ਹੈ ਜੀ। ਇਸ ਬੁੱਲ ਦੀ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੱਸਾਂਗੇ ਤੇ ਜੇ ਤੁਸੀਂ ਵੀ ਆਪਣੇ ਫਾਰਮ ਵਿੱਚ ਡੇਅਰੀ ਫਾਰਮ ਨੂੰ ਲਾਭਕਾਰੀ ਬਣਾਉਣਾ ਚਾਹੁੰਦੇ ਆ ਤਾਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ, ਠੀਕ ਹੈ ਜੀ। ਤੇ ਇੱਕ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਟਾਈਮ ਦੀ ਬਰਬਾਦੀ ਨਾ ਕਰਦੇ ਹੋਏ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਜੀ। ਜੇ ਤੁਸੀਂ ਆਪਦੇ ਫਾਰਮ ਵਿੱਚ ਵੀ ਉੱਚੀਆਂ, ਲੰਬੀਆਂ, ਚੌੜੀਆਂ ਤੇ ਤਕੜੀਆਂ ਵੱਛੀਆਂ ਚਾਹੁੰਦੇ ਆ, ਠੀਕ ਹੈ ਜੀ, ਤਾਂ ਇਸ ਬੁੱਲ ਦਾ ਸੀਮਨ ਜ਼ਰੂਰ ਵਰਤੋ। ਇਸ ਬੁੱਲ ਦਾ ਸਰੀਰ ਦਾ ਢਾਂਚਾ ਬਹੁਤ ਹੀ ਜ਼ਿਆਦਾ ਸੋਹਣਾ ਦੇਖਣ ਨੂੰ ਤੇ ਉੱਚਾ ਲੰਬਾ ਚੌੜਾ ਹੈ, ਠੀਕ ਹੈ ਜੀ। ਤੇ ਇਸ ਬੁੱਲ ਦਾ ਨਾਂ ਹੈ ਕਸੀਨੋ ਨਾਂ ਹੈ ਜੀ ਇਸ ਬੁੱਲ ਦਾ। HF ਦਾ ਬੁੱਲ ਆ 50365 ਤੇ ਜਿਹੜੀ ਬਰੀਡ ਆ ਇਸ ਦੀ, ਉਹ ਹੈਗੀ ਜਰਮਨੀ ਦੀ ਇੰਪੋਰਟਡ ਬਰੀਡ ਹੈ ਜੀ, ਮਾਸਟਰ ਰਿੰਡ, ਠੀਕ ਹੈ ਜੀ, ਜਰਮਨੀ ਦੀ। ਤੇ ਡੇਟ ਆਫ ਬਰਥ ਇਹਦਾ ਹੈਗਾ ਜੀ 18/12/2019। ਜਰਮਨੀ ਦਾ ਇੰਪੋਰਟਡ ਬੁੱਲ ਆ ਜੀ ਇਹ। A2 A2 ਇਸ ਦਾ ਮਿਲਕ ਆ, ਜੋ ਕਿ ਬਹੁਤ ਹੀ ਚੰਗਾ ਮੰਨਿਆ ਗਿਆ ਹੈ ਮਿਲਕ A2 A2, ਕਿਉਂਕਿ ਇਹ ਮਿਲਕ ਬਾਰੇ ਤੁਹਾਨੂੰ ਅੱਗੇ ਵੀ ਦੱਸ ਚੁੱਕੇ ਆਪਾਂ, A2, AB, A1, A2 ਸਾਰਾ ਕੁਝ ਦੱਸ ਚੁੱਕੇ ਹਾਂ ਜੀ ਵੀ ਇਸ ਦੇ ਕੀ ਕੀ ਹਿਸਾਬ ਕਿਤਾਬ ਆ। ਇਹ ਪਾਚਨ ਸ਼ਕਤੀ ਇਸ ਦਾ ਪਸ਼ੂ ਦੀ ਆਪਣੇ ਇਨਸਾਨਾਂ ਨੂੰ ਜਲਦ ਪਚਾਇਆ ਜਾ ਸਕਦਾ ਜੀ ਆਸਾਨੀ ਨਾਲ। ਤੇ ਟਾਈਪ ਆਪਾਂ ਇਸ ਦੀ ਤੁਹਾਨੂੰ ਅੱਗੇ ਦੱਸਦੇ ਹਾਂ ਇਸ ਬੁੱਲ ਦੀ ਕੀ ਟਾਈਪ ਆ, ਠੀਕ ਹੈ ਜੀ। ਤੇ ਪੈਡਾਗਰੀ ਡਿਟੇਲ ਦੀ ਗੱਲ ਕਰੀਏ, Builder P cross Mission P cross Powerball P, ਠੀਕ ਹੈ ਜੀ। ਠੀਕ ਹੈ ਜੀ। ਸਾਇਰ ਇਸ ਦੇ ਪਿਤਾ ਦਾ ਨਾਂ ਹੈ ਜੀ ਡੈਲਟਾ ਬਿਲਡਰ ਪੀ। ਡੈਮ ਇਸ ਦੀ ਮਾਂ ਦਾ ਨਾਂ ਹੈ ਜੀ WEH ਗਿਲਟਾ 175। ਮਟਰਨਲ ਗ੍ਰੈਂਡ ਸਾਇਰ ਜੀ ਮਿਸ਼ਨ PET ਤੇ MGDS ਹੈਗਾ ਜੀ ਵਿਊ ਹੋਮ ਪਾਵਰਬਾਲ PET। ਜਿਹੜੀ ਜੀ ਇਸ ਦੀ ਬਰੀਡ ਆ ਆਪਣੀ, ਹੈ ਨਾ, ਇਹ ਸਭ ਸਾਰੇ ਦੇ ਸਾਰੇ ਬੋਲਡ ਆ ਜੀ। ਤੇ ਇਸ ਦਾ ਆਪਾਂ ਨੂੰ ਇਹ ਫਾਇਦਾ ਮਿਲ ਸਕਦਾ, ਜਿਹੜੀਆਂ ਇਸ ਦੀਆਂ ਵੱਛੀਆਂ ਹੋਣਗੀਆਂ ਅੱਗੇ ਬੁੱਲ ਦੀਆਂ, ਉਹਨਾਂ ਦੇ ਸਿੰਗ ਆਉਣ ਦੇ ਚਾਂਸ ਬਹੁਤ ਘੱਟ ਆ ਜੀ। ਜਿਵੇਂ ਆਪਾਂ ਸਿੰਗ ਦਿਖਾਉਂਦੇ ਹਾਂ ਵੱਛੀਆਂ ਦੇ, ਤਾਂ ਇਸ ਬੁੱਲ ਦੀਆਂ ਜਿਹੜੀਆਂ ਵੱਛੀਆਂ ਹੋਣਗੀਆਂ ਉਹਨਾਂ ਦੇ ਤਕਰੀਬਨ ਸਿੰਗ ਆਉਂਦੇ ਹੀ ਨਹੀਂ ਬਹੁਤ ਜ਼ਿਆਦਾ ਵੱਛੀਆਂ ਦੇ। ਇਹ ਵੀ ਇਸ ਦੇ ਰਿਜ਼ਲਟ ਦੇਖਣ ਨੂੰ ਮਿਲਿਆ ਵਾ, ਇਸ ਦਾ ਇਹ ਆਪਾਂ ਨੂੰ ਫਾਇਦਾ ਜ਼ਰੂਰ ਹੋ ਰਿਹਾ ਵਾ ਜੀ, ਠੀਕ ਹੈ ਜੀ। ਤੇ ਜੇ ਆਪਾਂ ਇਸ ਦੀ ਅੱਗੇ ਗੱਲ ਕਰੀਏ, ਮਿਲਕ ਯੀਲਡ ਦੀ ਹੈਗੀ ਜੀ 13,993, ਜੋ ਕਿ ਜੀ ਟੌਪ ਦੀ ਮਿਲਕ ਯੀਲਡ ਆ, ਜੋ ਕਿ ਤਕਰੀਬਨ 45 ਤੋਂ 46 ਲੀਟਰ ਔਸਤ ਆਪਾਂ ਨੂੰ ਮਿਲ ਰਹੀ ਹੈ, ਠੀਕ ਹੈ ਜੀ। 4 ਇਸ ਦੀ ਫੈਟ ਪਰਸੈਂਟ ਆ ਰਹੀ ਹੈ, ਪ੍ਰੋਟੀਨ 3.45 ਹੈ ਜੀ। ਫੈਟ ਕੇਜੀ ਜੀ 560 ਪਲੱਸ ਕਰਕੇ ਦੇ ਰਿਹਾ ਤੇ ਪ੍ਰੋਟੀਨ ਕੇਜੀ 482, ਠੀਕ ਹੈ ਜੀ। ਤੇ A2 A2 milk ਆ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਚੁੱਕਿਆ। ਤੇ ਮਿਲਕ ਦੀ ਪ੍ਰੋਡਕਸ਼ਨ ਆਪਾਂ ਨੂੰ ਕਿੰਨੀ ਵਧਾ ਕੇ ਦੇ ਰਿਹਾ ਜੀ? 254 ਕੇਜੀ, ਠੀਕ ਹੈ ਜੀ। ਤੇ ਫੈਟ ਦੀ 23 ਕੇਜੀ ਵਧਾ ਕੇ ਦੇ ਰਿਹਾ ਤੇ ਪ੍ਰੋਟੀਨ ਦੀ 22 ਕੇਜੀ। ਇਹ ਤਕਰੀਬਨ ਆਪਾਂ ਹਰ ਇੱਕ ਵੀਡੀਓ ਵਿੱਚ ਇਹਨਾਂ ਅੰਕੜਿਆਂ ਨੂੰ ਵੇਰਵੇ ਵਿੱਚ ਸਾਂਝਾ ਕੀਤਾ ਹੋਇਆ ਵਾ। ਜੇ ਕੋਈ ਵੀਰ ਭਰਾ ਨਵਾਂ ਜੁੜਦਾ ਵਾ ਤਾਂ ਉਹ ਆਪਣੀਆਂ ਪਿਛਲੀਆਂ ਵੀਡੀਓ ਵਿਸਤਾਰ ਨਾਲ ਦੇਖ ਸਕਦਾ ਵਾ ਕਿ ਇਹਨਾਂ ਅੰਕੜਿਆਂ ਦਾ ਕੀ ਮਤਲਬ ਹੈ ਜੀ।
ਤੇ ਜੇ ਆਪਾਂ ਹੈਲਥ ਤੇ ਫਰਟੀਲਿਟੀ ਦੀ ਗੱਲ ਕਰਦੇ ਹਾਂ ਜੀ, SCE score ਇਸ ਦਾ 1.80 ਹੈ, ਜੋ ਕਿ ਬਹੁਤ ਹੀ ਚੰਗਾ ਮੰਨਿਆ ਗਿਆ ਹੈ ਜੀ। ਇਸ ਦਾ ਮਤਲਬ ਹੈ ਕਿ ਜੀ ਸਾਇਰ ਕਾਲਵਿੰਗ ਏਸ, ਇਹ ਮਾਪਦਾ ਹੈ ਕਿ ਬੁੱਲ ਦੀਆਂ ਵੱਛੀਆਂ ਜਨਮ ਦੇਣ ਸਮੇਂ ਕਿੰਨੀ ਆਸਾਨੀ ਨਾਲ ਜਨਮ ਦੇ ਸਕਦੀਆਂ ਨੇ। ਇਹ ਜਿੰਨਾ ਘੱਟ ਤੋਂ ਘੱਟ ਹੋਵੇ, ਓਨਾ ਚੰਗਾ ਮੰਨਿਆ ਗਿਆ ਹੈ, ਠੀਕ ਹੈ ਜੀ। ਜਦੋਂ ਇਹ ਬੁੱਲ ਕਿਸੇ ਗਾਂ ਨਾਲ ਵਰਤਿਆ ਜਾਂਦਾ ਹੈ ਤਾਂ ਇਸ ਦੀਆਂ ਵੱਛੀਆਂ ਜਨਮ ਕਾਫੀ ਆਸਾਨੀ ਨਾਲ ਹੋ ਜਾਂਦਾ ਹੈ, ਠੀਕ ਹੈ ਜੀ। ਜੇ ਇਹ 1.5 ਤੋਂ 2.5 ਦੇ ਵਿੱਚ ਹੋਵੇ ਤਾਂ ਬਹੁਤ ਆਸਾਨੀ ਨਾਲ ਜਨਮ ਹੋ ਜਾਂਦਾ ਜੀ ਹੀਫਰ ਕਾਊਸ ਦਾ। ਜੇ 2.5 ਤੋਂ 3.5 ਤੱਕ ਹੋਵੇ ਤਾਂ ਠੀਕ ਠਾਕ, ਜੇ 3.5 ਤੋਂ ਉੱਪਰ ਜਾਵੇ ਤਾਂ ਮੁਸ਼ਕਿਲ ਪੈਦਾ, ਦਿੱਕਤ ਪੈਦਾ ਹੋ ਸਕਦੀ ਆ ਵੱਛੀ ਨੂੰ ਜਨਮ ਦੇਣ ਮੌਕੇ ਜੀ, ਠੀਕ ਹੈ ਜੀ। ਇਹ ਸੀ ਇਸਦਾ ਮਤਲਬ। ਪ੍ਰੋਡਕਟਿਵ ਲਾਈਫ ਦੇਖੋ ਜੀ, 1.9 ਹੈ, ਪਲੱਸ ਹੋ ਰਿਹਾ ਹੈ। ਡਾਟਰ ਪ੍ਰੈਗਨੈਂਸੀ ਰੇਟ ਹੈਗਾ ਜੀ -0.3, ਜੋ ਕਿ ਕੋਈ ਜ਼ਿਆਦਾ ਖਾਸ ਨਹੀਂ ਹੈ, ਵਾਰ-ਵਾਰ ਰਿਪੀਟ ਨਹੀਂ ਕਰਨਗੇ ਬੱਚੀਆਂ ਇਸ ਦੀਆਂ। ਸੋਮੈਟਿਕ ਸੈੱਲ ਸਕੋਰ ਦੇਖੋ ਜੀ 2.75, ਮਤਲਬ ਕਿ ਲੇਵੇ ਦੀ ਇਨਫੈਕਸ਼ਨ ਦੇ ਵੀ ਚਾਂਸ ਬਹੁਤ ਘੱਟ ਨੇ। ਕੋਈ ਇਨਫੈਕਸ਼ਨ, ਮਸਟਾਈਟਸ ਜਾਂ ਹੋਰ ਕਿਸੇ ਪ੍ਰਕਾਰ ਦੀ ਇਨਫੈਕਸ਼ਨ ਨਹੀਂ ਆਵੇਗੀ ਜੀ। ਹੀਫਰ ਕਨਸੈਪਸ਼ਨ ਰੇਟ ਦੇਖੋ ਜੀ, -1.1 ਹੈ। ਇਸ ਦਾ ਇਹ ਮਤਲਬ ਹੈ, ਇਹ ਦਰਸਾਉਂਦਾ ਹੈ ਕਿ ਬੁੱਲ ਦੇ ਸੀਮਨ ਨਾਲ ਹੀਫਰ ਪਹਿਲੀ ਵਾਰ ਗਾਂ ਜਿਹੜੀ ਆਪਾਂ ਗਰਭ ਧਾਰਨ ਕਰਵਾਉਂਦੇ, ਉਸ ਦੀ ਸੰਭਾਵਨਾ ਪ੍ਰੈਗਨੈਂਸੀ ਹੋਣ ਦੀ ਕਿੰਨੀ ਆ, ਠੀਕ ਆ ਜੀ। ਇਹ ਥੋੜ੍ਹਾ ਕੁ ਨੈਗੇਟਿਵ ਆ, ਮਤਲਬ ਕਿ ਇਸ ਦਾ ਕਨਸੈਪਸ਼ਨ ਰੇਟ ਥੋੜ੍ਹਾ ਜਿਹਾ ਕਮਜ਼ੋਰ ਆ, ਠੀਕ ਹੈ ਜੀ, ਬਟ ਜ਼ਿਆਦਾ ਕਮਜ਼ੋਰ ਵੀ ਨਹੀਂ ਹੈ ਨਹੀਂ ਗਾ, ਠੀਕ ਠਾਕ ਮੰਨਿਆ ਜਾ ਸਕਦਾ ਵਾ, ਠੀਕ ਹੈ ਜੀ। ਇਸ ਦਾ ਇਹ ਮਤਲਬ ਆ, ਇਹ ਜੇ 2 ਤੋਂ ਮਾਈਨਸ ਚਲਾ ਜਾਵੇ ਤਾਂ ਉਸ ਨੂੰ ਆਪਾਂ ਜ਼ਿਆਦਾ ਕਮਜ਼ੋਰ ਮੰਨ ਸਕਦੇ ਹਾਂ। ਤੇ ਜੀ CCR ਹੈਗਾ ਜੀ -0.7। ਸਾਇਰ ਕਾਲਵਿੰਗ ਏਸ ਹੈਗਾ ਜੀ 1.80, ਜਿਵੇਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ। ਡਾਟਰ ਕਾਲਵਿੰਗ ਏਸ ਹੈਗਾ ਜੀ ਇਸ ਦਾ 1.90, ਮਤਲਬ ਕਿ ਅਸੀਂ ਅੱਗੇ ਵੱਛਿਆਂ ਦਾ ਡਾਟਰ ਕਾਲਵਿੰਗ ਏਸ। ਜੇ ਆਪਾਂ ਇਸ ਦੇ ਸਰੀਰ ਦੇ ਢਾਂਚੇ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਦੇਖੋ ਜੀ, TPI score ਇਸ ਦਾ ਹੈਗਾ ਜੀ 2525, ਜੋ ਕਿ ਚੰਗਾ ਸਕੋਰ ਮੰਨਿਆ ਜਾਂਦਾ ਹੈ ਜੀ। ਤੇ ਪੀ ਟੈਟ ਦੇਖੋ ਜੀ, ਇਸ ਦਾ 1.07 ਹੈ, ਜੋ ਕਿ ਪਲੱਸ ਵਿੱਚ, ਜੋ ਕਿ ਬਹੁਤ ਚੰਗਾ ਮੰਨਿਆ ਗਿਆ ਹੈ। ਜਿਵੇਂ ਕਿ ਇਹ ਪੀ ਟੈਟ ਸਕੋਰ ਸਰੀਰ ਦੇ ਢਾਂਚੇ ਦਾ ਸਾਰਾ ਵੇਰਵਾ ਲੈ ਕੇ, ਪੈਰਾਂ ਦਾ ਅੰਡਰ ਸਕੋਰ, ਹੋਰ ਸਾਰਾ, ਇਹ ਪੀ ਟੈਟ ਤੇ TPI score ਇਹ ਦੋਨੇ ਤਕਰੀਬਨ ਮਿਲਾ ਕੇ ਇਹਨਾਂ ਦੱਸਿਆ ਹੁੰਦਾ ਸਕੋਰ। ਤੇ ਜੇ ਪੀ ਟੈਟ ਸਕੋਰ ਇਸ ਦਾ ਮਾਈਨਸ ਵਿੱਚ ਚਲਾ ਜਾਵੇ ਤਾਂ ਉਹ ਇੰਨਾ ਵਧੀਆ ਬੁੱਲ ਨਹੀਂ ਸਮਝਿਆ ਜਾਊਗਾ, ਬਟ ਇਸ ਦਾ ਪਲੱਸ ਵਿੱਚ ਹੈ। UDC 0.95 ਹੈ ਜੀ ਇਸ ਦਾ। ਇਸ ਦਾ ਮਤਲਬ ਹੈ ਜੀ ਅੰਡਰ ਕੰਪੋਜ਼ਾਈਟ ਸਕੋਰ, ਠੀਕ ਹੈ ਜੀ। ਇਹ ਦਰਸਾਉਂਦਾ ਹੈ ਕਿ ਬੁੱਲ ਜਿਹੜੀਆਂ ਵੱਛੀਆਂ ਵਾ, ਉਹਨਾਂ ਦੀ ਅਡਰ ਦੀ ਬਣਤਰ ਕਿੰਨੀ ਵਧੀਆ ਹੈ, ਜਿਸ ਵਿੱਚ ਸ਼ਾਮਲ ਹੁੰਦੇ ਹਨ fore udder attachment, rear udder height, udder depth ਹੋ ਗਈ ਜੀ, ਤੇ ਟੀਟ ਪਲੇਸਮੈਂਟ ਹੋ ਗਈ ਤੇ ਅਡਰ ਦੀ ਕਲੈਫਟ ਹੋ ਗਈ, ਠੀਕ ਹੈ ਜੀ। ਇਹ ਪੋਜ਼ੀਟਿਵ ਸਕੋਰ ਹੈ 0.95, ਮਤਲਬ ਕਿ ਬੁੱਲ ਦੀਆਂ ਵੱਛੀਆਂ ਦੀਆਂ ਅਡਰ ਠੀਕ ਠਾਕ ਤੋਂ ਉੱਪਰ ਹੁੰਦਾ ਹੈ, ਠੀਕ ਹੈ ਜੀ। 0.95 ਵਧੀਆ ਕੁਆਲਿਟੀ ਅਡਰ ਮੰਨਿਆ ਗਿਆ ਹੈ, ਠੀਕ ਹੈ ਜੀ।
ਇਹ ਜੀ ਇਸ ਦਾ ਪੂਰਾ ਮਤਲਬ। ਅੱਗੇ ਹੈਗਾ ਜੀ FLC 1.1 1.10। ਇਸ ਦਾ ਮਤਲਬ ਹੈ ਜੀ FLC the foot and leg composite score, ਠੀਕ ਹੈ ਜੀ। ਇਹ ਸਕੋਰ ਦਰਸਾਉਂਦਾ ਹੈ ਬੁੱਲ ਦੀਆਂ ਵੱਛੀਆਂ ਦੇ ਪੈਰਾਂ ਅਤੇ ਟੰਗਾਂ ਦੀ ਬਣਤਰ ਕਿੰਨੀ ਵਧੀਆ ਹੁੰਦੀ ਹੈ। ਇਹ ਪੋਜ਼ੀਟਿਵ ਸਕੋਰ ਹੈ, ਮਤਲਬ ਕਿ ਇਸ ਬੁੱਲ ਦੀਆਂ ਵੱਛੀਆਂ ਪੈਰਾਂ ਤੇ ਲੱਤਾਂ ਮਜ਼ਬੂਤ, ਸਹੀ ਕੋਣ ਤੇ ਸਧਾਰਨ ਚਾਲ ਵਾਲੀਆਂ ਹੋਣਗੀਆਂ, ਠੀਕ ਹੈ ਜੀ। ਮਤਲਬ ਕਿ ਚੰਗੀ ਪੈਰਾਂ ਦੀ ਇਸ ਦਾ ਸਕੋਰ ਹੈ ਜੀ ਇਸ ਦੀ। ਇਸ ਨੂੰ ਆਪਾਂ ਗੁੱਡ ਤੋਂ ਵੈਰੀ ਗੁੱਡ ਕੁਆਲਿਟੀ ਕਹਿ ਸਕਦੇ ਹਾਂ, ਮਤਲਬ ਕਿ ਪੈਰਾਂ ਦੀ ਕਿਸੇ ਪ੍ਰਕਾਰ ਦੀ ਵੀ ਕੋਈ ਦਿੱਕਤ ਨਹੀਂ ਆਵੇਗੀ। ਜਿਵੇਂ ਕਿ ਮੂਹਰਲੇ ਖੁਰ ਉੱਪਰ ਖੁਰ ਕਈ ਪਸ਼ੂਆਂ ਦਾ ਚੜ੍ਹ ਜਾਂਦਾ ਵਾ, ਜਾਂ ਮਗਰਲੇ ਲੱਤਾਂ ਆਪਾਂ ਦੇਖਦੇ ਹਾਂ ਆਪਣੇ ਫਾਰਮ ਵਿੱਚ ਆਮ ਗਾਈਆਂ ਹੁੰਦੀਆਂ, ਉਹ ਲੱਤਾਂ ਘੁਮਾ ਕੇ ਧਰਦੀਆਂ ਹੁੰਦੀਆਂ, ਜਾਂ ਕਈਆਂ ਦੇ ਲੱਤਾਂ ਵਿੱਚ ਸਰਨ ਵੀ ਆ ਜਾਂਦੀ ਹੈ ਪਿਛਲੀਆਂ ਲੱਤਾਂ ਵਿੱਚ। ਜਦੋਂ ਸਰਨ ਆ ਜਾਂਦੀ ਹੈ, ਲੱਤ ਮੁੜਨੋਂ ਹਟ ਜਾਂਦੀ ਆ। ਆਪਾਂ ਨੂੰ ਆਮ ਹੀ ਪਤਾ ਇਹਨਾਂ ਦਿੱਕਤਾਂ ਦਾ ਤਾਂ। ਅਤੇ ਇਸ ਬੁੱਲ ਦੀਆਂ ਵੱਛੀਆਂ ਵਿੱਚ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਵੇਗੀ ਜੀ। ਅਤੇ ਜੇ ਆਪਾਂ ਸਟਰਕਚਰ ਦੀ ਗੱਲ ਕਰੀਏ, ਪਲੱਸ 2.28 ਹੈ, ਟੋਲ ਹੈ, ਸਟਰੈਂਥ ਇਸ ਦੀ ਸਟਰੋਂਗ ਹੈ, ਬਾਡੀ ਡੈਪਥ ਡੀਪ ਹੈ, ਠੀਕ ਹੈ ਜੀ। ਇਹ ਸਾਰੇ ਸਕੋਰ ਥੱਲੇ ਤੁਹਾਨੂੰ ਦੱਸੇ ਹੋਏ ਆ। Rear legs side, rear legs rear, ਠੀਕ ਹੈ ਜੀ। ਤੁਹਾਨੂੰ ਮੈਂ ਦੱਸ ਚੁੱਕਿਆ ਅੰਡਰ ਦੀ ਹੈਲਥ ਵੀ ਅਤੇ ਫੁੱਟ ਐਂਡ ਲੈਗ ਦਾ ਵੀ ਦੱਸ ਚੁੱਕਿਆ ਵਾਂ। ਮਤਲਬ ਕਿ ਕੁੱਲ ਮਿਲਾ ਕੇ ਇਹ ਟੌਪ ਦਾ ਬੁੱਲ ਮੰਨਿਆ ਗਿਆ ਹੈ। ਇਸ ਦਾ ਦੁੱਧ ਵੀ ਚੰਗਾ ਹੈ, ਫੈਟ ਵੀ ਚੰਗੀ ਹੈ ਅਤੇ ਲੇਵੇ ਵਿੱਚ ਕੋਈ ਕਿਸੇ ਪ੍ਰਕਾਰ ਦੀ ਇਨਫੈਕਸ਼ਨ ਨਹੀਂ ਹੈ ਅਤੇ ਪੈਰਾਂ ਦਾ ਵੀ ਸਕੋਰ ਚੰਗਾ ਹੈ, ਠੀਕ ਹੈ ਜੀ। ਇਹ ਸੀ ਆਪਣਾ ਅੱਜ ਦਾ ਬੁੱਲ 50365, ਜਿਸ ਦਾ ਕਿ ਪੂਰਾ ਨਾਂ ਹੈ ਕੈਸੀਨੋ। ਅਤੇ ਜੇ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।